ਰਾਸ਼ਟਰੀ ਸੜਕ ਸੁਰੱਖਿਆ ਮਹੀਨੇ ਦੇ ਮੌਕੇ ਤੇ ਫੋਰਟਿਸ ਹਸਪਤਾਲ ਮਾਲ ਰੋਡ ਲੁਧਿਆਣਾ ਨੇ ਪੰਜਾਬ ਪੁਲਿਸ ਅਤੇ ਟ੍ਰੈਫਿਕ ਪੁਲਿਸ ਲੁਧਿਆਣਾ ਦੇ ਸਹਿਯੋਗ ਨਾਲ ਸਿਹਤ ਜਾਗਰੂਕਤਾ ਅਤੇ ਸੜਕ ਸੁਰੱਖਿਆ ਦੇ ਇੱਕ ਬਾਈਕ ਰੈਲੀ ਦਾ ਸਫਲਤਾਪੂਰਵਕ ਆਯੋਜਨ ਕੀਤਾ। ਇਸ ਪ੍ਰੋਗਰਾਮ ਵਿੱਚ ਇੱਕ ਸੌ ਵੀਹ ਤੋਂ ਵੱਧ ਬਾਈਕਾਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚ ਡਾਕਟਰ, ਸਮਾਜ ਸੇਵਕ, ਸਾਈਕਲ ਸਵਾਰੀ ਦੇ ਸ਼ੌਕੀਨ ਸ਼ਾਮਲ ਸਨ। ਰੈਲੀ ਨੂੰ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਪੁਲਿਸ ਸ੍ਰੀ ਸ਼ੁਭਮ ਅਗਰਵਾਲ ਆਈਪੀਐਸ ਨੇ ਝੰਡੀ ਦਿਖਾ ਕੇ ਰਵਾਨਾ ਕੀਤਾ। ਇਸ ਮੌਕੇ ਤੇ ਡਾਕਟਰ ਵਿਸ਼ਵਜੀਤ ਗੋਇਲ ਨੇ ਕਿਹਾ, ਇਹ ਰੈਲੀ ਫੋਰਟਿਸ ਹਸਪਤਾਲ ਦੀ ਸਿਹਤ ਅਤੇ ਸੜਕ ਸੁਰੱਖਿਆ ਪ੍ਰਤੀ ਜਾਗਰੂਕਤਾ ਫੈਲਾਉਣ ਦੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਇਸ ਪਹਿਲਕਦਮੀ ਰਾਹੀਂ ਅਸੀਂ ਲੋਕਾਂ ਨੂੰ ਸਿਹਤਮੰਦ ਜ਼ਿੰਦਗੀ ਜਿਉਣ ਅਤੇ ਜ਼ਿੰਮੇਵਾਰੀ ਨਾਲ ਗੱਡੀ ਚਲਾਉਣ ਲਈ ਪ੍ਰੇਰਿਤ ਕਰਨਾ ਚਾਹੁੰਦੇ ਹਾਂ, ਜਿਸ ਨਾਲ ਸਮਾਜ ਸੁਰੱਖਿਅਤ ਅਤੇ ਬਿਹਤਰ ਬਣ ਸਕੇ।
ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਜੀ ਤੇ ਆਪਣੇ ਜਿਹੜੇ ਫੋਰਟਿਸ ਹਸਪੀਟਲ ਦੀ ਐਡਮਿਨਿਸਟ੍ਰੇਸ਼ਨ ਹੈ, ਇਹਨਾਂ ਦੇ ਜਿਹੜੇ ਡਾਕਟਰ ਸਾਹਿਬਾਨ ਹੈ, ਇਹਨਾਂ ਨੇ ਬਹੁਤ ਇੱਕ ਚੰਗਾ ਉਪਰਾਲਾ ਅੱਜ ਇੱਥੇ ਅ, ਕੀਤਾ, ਜਿਹਦੇ ਵਿੱਚ ਅਸੀਂ ਪੂਰੇ ਸ਼ਹਿਰ ਦੇ ਵਿੱਚ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਅਸੀਂ ਅ, ਇੱਕ ਮੋਟਰਸਾਈਕਲ ਜਿਹੜੀ ਹੈਗੀ ਆ ਰੈਲੀ ਕੱਢ ਰਹੇ ਹਾਂ, ਜਿਹਦੇ ਵਿੱਚ ਪੂਰੇ ਸੂਬੇ ਪੂਰੇ ਸੂਬੇ ਤੋਂ ਹੀ ਜਿਹੜੇ ਵਧੀਆ ਰਾਈਡਰਸ ਨੇ, ਅ, ਅ, ਜਿਹਦੇ ਵਿੱਚ ਹਾਰਲੇ ਡੇਵਿਡਸਨ ਹੋ ਗਏ ਹੋਰ, ਤੇ ਉਹ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗੇੜਾ ਕੱਢਣਗੇ ਤੇ ਸ਼ਹਿਰ ਨੂੰ, ਲੁਧਿਆਣਵੀਆਂ ਨੂੰ, ਲੁਧਿਆਣਵੇ ਦੇ ਜਿਹੜੇ ਲੁਧਿਆਣਾ ਦੇ ਜਿਹੜੇ ਨਗਰ ਵ- ਅ, ਵਾਸੀ ਹੈਗੇ ਆ, ਉਹਨਾਂ ਨੂੰ ਅਸੀਂ ਅ, ਜਿਹੜੀ ਹੈਗੀ ਜਾਗਰੂਕ ਕਰਨਗੇ। ਤੇ ਇਹਦੇ ਵਿੱਚ ਹਸਪੀਟਲ ਐਡਮਿਨਿਸਟ੍ਰੇਸ਼ਨ, ਸਾਡੇ ਟ੍ਰੈਫਿਕ ਦੇ ਜਿਹੜੇ ਆਫੀਸਰਸ ਨੇ, ਪੁਰੇਵਾਲ ਮੈਡਮ ਤੇ ਜਤਿਨ ਬੰਸਲ ਸਾਹਿਬ, ਤੇ ਅ, ਜਿਹੜੇ ਸਭ ਤੋਂ ਜ਼ਿਆਦਾ ਅ, ਜਿਹੜੇ ਰਾਈਡਰਸ ਹੈਗੇ, ਇਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਮੈਨੂੰ ਉਮੀਦ ਹੈ ਅੱਗੇ ਫਿਊਚਰ ਦੇ ਵਿੱਚ ਵੀ ਅਸੀਂ ਇਸ ਤਰੀਕੇ ਦੀ ਜਿਹੜੀ ਹੈਗੀ ਹੈ ਮੁਹਿੰਮ ਜਾਰੀ ਰੱਖਾਂਗੇ।
ਜੀ ਸਰ, ਰੂਟ ਕੀ ਰਹੇਗਾ ਇਹਨਾਂ ਦਾ?
ਇਹਨਾਂ ਨੇ ਇੱਥੋਂ ਸ਼ੁਰੂ ਕਰਨਾ ਹੈ ਜੀ, ਉਸ ਤੋਂ ਬਾਅਦ ਇਹਨਾਂ ਨੇ ਭਾਰਤ ਨਗਰ ਚੌਕ, ਵੇਰਕਾ ਚੌਕ, ਪੈਰਾਗੋਨ ਫਰੰਟ ਤੋਂ ਯੂ ਟਰਨ ਕਰਕੇ ਫਿਰ ਇੱਥੇ ਹੀ ਆ ਕੇ ਜਿਹੜਾ ਹੈ ਖਤਮ ਕਰਨਾ ਹੈ।
ਸਰ, ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਜਿਵੇਂ ਰਾਈਡਰਸ ਹੈਗੇ ਆ, ਉਹ ਕਿਤੇ ਨਾ ਕਿਤੇ ਕਈ ਵੇਲੇ ਅਣਗਹਿਲੀ ਕਰ ਜਾਂਦੇ ਆ, ਉਹਨਾਂ ਲਈ ਕੀ ਮੈਸੇਜ ਦੇਣਾ?
ਦੇਖੋ ਜੀ, ਅਸੀਂ ਜਦੋਂ ਅਸੀਂ Ministry of Road Transport and Highways the data ਦੇਖਦੇ ਹਾਂ ਤਾਂ ਅਸੀਂ ਲ- ਸਾਨੂੰ ਇਹ ਦੇਖਣ ਨੂੰ ਮਿਲਦਾ ਹੈ ਕਿ ਸਭ ਤੋਂ ਜ਼ਿਆਦਾ ਡੈਥ, ਇਨਫੈਕਟ ਕੋਰੋਨਾ ਤੋਂ ਵੀ ਇੰਨੀ ਮੌਤਾਂ ਨਹੀਂ ਹੁੰਦੀ ਸਾਲ ਦੇ ਵਿੱਚ ਜਿੰਨੀ ਮੌਤਾਂ ਰੋਡ ਐਕਸੀਡੈਂਟ ਕਰਕੇ ਹੁੰਦੀ ਆ, ਔਰ ਉਹ ਬੜਾ ਇੱਕ ਅਨਫੋਰਚੂਨੇਟ ਇੰਸੀਡੈਂਟ ਹੁੰਦਾ ਪੂਰੀ ਫੈਮਿਲੀ ਦੇ ਲਈ, ਪੂਰੇ ਅ, ਪਰਿਵਾਰ ਦੇ ਲਈ, because ਕਦੇ ਕਦੇ ਜਿਹੜਾ ਅ, ਪਰਿਵਾਰ ਦਾ ਜਿਹੜਾ ਓਨਲੀ ਅਰਨਿੰਗ ਮੈਂਬਰ ਹੁੰਦਾ ਹੈ, ਜਿਹੜਾ ਕਿ ਬਾਈਕ ਤੇ ਆਫਿਸ ਤੋਂ ਆ ਰਿਹਾ ਜਾਂ ਕਿਤੇ ਜਾਣ ਦੀ ਕੋਸ਼ਿਸ਼ ਕਰ ਰਿਹਾ, ਉਹਦਾ ਕਿਤੇ ਨਾ ਕਿਤੇ ਐਕਸੀਡੈਂਟ ਹੋ ਜਾਂਦਾ ਹੈ ਔਰ ਭਾਰੀ ਨੁਕਸਾਨ ਹੋ ਜਾਂਦਾ ਹੈ। ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਅਸੀਂ ਮਤਲਬ ਸਭ ਤੋਂ ਜ਼ਿਆਦਾ ਇਹਦੀ ਸਭ ਤੋਂ ਜ਼ਿਆਦਾ ਜ਼ਰੂਰੀ ਆਪਾਂ ਇਹਦਾ ਪ੍ਰੀਵੈਂਸ਼ਨ ਕਰੀਏ, ਔਰ ਪ੍ਰੀਵੈਂਸ਼ਨ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਅਸੀਂ ਆਪਣਾ ਆਪਣੇ ਇੰਡ- ਆਪਣਾ ਤੇ ਆਪਣੀ ਮੋਟਰਸਾਈਕਲ ਜਾਂ ਆਪਣੀ ਗੱਡੀ ਦਾ ਧਿਆਨ ਰੱਖੀਏ। ਉਹ ਕਿੱਦਾਂ ਹੋਏਗਾ ਜੀ? ਤੁਸੀਂ ਜਿਹੜੇ ਟ੍ਰੈਫਿਕ ਰੂਲਸ ਹੈਗੇ ਉਹਨਾਂ ਦਾ ਤੁਸੀਂ ਅ, ਉਹਨਾਂ ਦਾ ਤੁਸੀਂ ਅ, ਧਿਆਨ ਰੱਖਿਓ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਓ।
ਸਰ, ਜਿਹੜੇ ਨਸ਼ੇ ਵੱਲ ਜਾ ਰਹੇ ਨੌਜਵਾਨ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਜੀ, ਪਹਿਲੇ ਵੀ ਅਸੀਂ ਕਈ ਵਾਰੀ ਅ, ਜਿਹੜੀ ਹੈਗੀ ਹੈ ਲੋਕਾਂ ਨੂੰ ਅ, ਕਹਿ ਚੁੱਕੇ ਆ ਤੇ ਹੁਣ ਵੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆ ਨਸ਼ੇ ਪੱਤੇ ਦੇ ਉੱਤੇ ਨਾ ਲੱਗਿਓ। ਕੋਈ ਵੀ ਵਿਅਕਤੀ ਕਿਸੇ ਵੀ ਅ, ਤਰੀਕੇ ਦਾ ਨਸ਼ਾ ਵੇਚਦਾ ਜਾਂ ਖਰੀਦਦਾ ਹੈ ਤੁਹਾਡੇ ਇਲਾਕੇ, ਸੂਬੇ ਜਾਂ ਤੁਹਾਡੇ ਮੁਹੱਲੇ ਦੇ ਵਿੱਚ, ਤੁਸੀਂ ਸਾਨੂੰ ਇਤਲਾਹ ਕਰੋ। ਤੁਹਾਡੀ ਆਇਡੈਂਟੀਟੀ ਕੌਨਫੀਡੈਂਸ਼ੀਅਲ ਰੱਖੀ ਜਾਏਗੀ ਤੇ ਉਸ ਬੰਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਠੀਕ, Doctor Sahib.
ਠੀਕ ਹੈ, thank you sir.
ਸੋ ਅੱਜ ਅਸੀਂ ਫੋਰਟਿਸ ਹਸਪੀਟਲ ਮਾਲ ਰੋਡ ਵੱਲੋਂ ਅਸੀਂ ਟ੍ਰੈਫਿਕ ਪੁਲਿਸ ਲੁਧਿਆਣਾ ਨਾਥ ਦੇ ਨਾਲ ਐਸੋਸੀਏਸ਼ਨ ਦੇ ਵਿੱਚ ਅਸੀਂ ਇੱਕ ਬਾਈਕ ਰੈਲੀ ਦਾ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਕਿ ਅਸੀਂ ਰੋਡ ਸੇਫਟੀ ਤੇ ਹੈਲਥ ਅਵੇਅਰਨੈਸ ਬਾਰੇ ਅਸੀਂ ਲੁਧਿਆਣਾ ਵਾਸੀਆਂ ਨੂੰ ਜਾਗਰੂਕ ਕਰਨਾ ਚਾਹਾਂਗੇ। ਮੈਂ ਬਹੁਤ ਬਹੁਤ ਧੰਨਵਾਦ ਕਰਾਂ ਸਾਡੇ ਡੀਸੀਪੀ ਸਾਹਿਬ ਦਾ ਕਿ ਜਿਨ੍ਹਾਂ ਨੇ ਕਿ ਟਾਈਮ ਕੱਢਿਆ ਤੇ ਸਾਡੇ ਨਾਲ ਇੱਥੇ ਮੌਜੂਦ ਨੇ। ਤੇ ਅਸੀਂ ਸੌ ਤੋਂ ਵੱਧ ਜੈਸੇ ਅਸੀਂ ਰਾਈਡਰਸ ਨੇ ਕਿ ਹਾਰਲੇ ਤੇ ਬਾਕੀ ਰਾਈਡਰਸ ਜਿਹੜੇ ਹੈ ਕਿ ਉਹ ਮਿਲ ਕੇ ਪੂਰੇ ਸ਼ਹਿਰ ਦੇ ਵਿੱਚ ਅਸੀਂ ਕਿ ਜੀ ਰੋਡ ਸੇਫਟੀ ਦਾ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ। ਤੇ ਇਹ ਰਾਈਡਰ ਜਿਹੜੇ ਕਿ ਫੁੱਲ ਪ੍ਰੀਕਾਸ਼ਨਸ ਲੈ ਕੇ, ਪ੍ਰੋਪਰ ਟ੍ਰੈਫਿਕ ਰੂਲਸ ਫੋਲੋ ਕਰਕੇ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਜੇ ਆਪਾਂ ਟ੍ਰੈਫਿਕ ਰੂਲਸ ਫੋਲੋ ਕਰੀਏ ਤਾਂ ਇੱਕ ਜਿਹੜੀ ਅਣਚਾਹੀ ਘਟਨਾ ਹੁੰਦੀ ਹੈ, ਹਾਦਸੇ ਹੁੰਦੇ ਆ, ਉਹਨਾਂ ਨੂੰ ਅਸੀਂ ਅਵੋਇਡ ਕਰ ਸਕਦੇ ਹਾਂ।
ਜਿਵੇਂ ਸਰ ਸਕੂਲੀ ਬੱਚੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਆ, ਉਹਨਾਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਇਦਾਂ ਦੀ ਬਾਈਕ ਚਲਾਉਂਦੇ ਆ?
ਬਿਲਕੁਲ, ਇਹ ਬਹੁਤ ਜ਼ਰੂਰੀ ਮੈਸੇਜ ਹੈ ਜੀ ਕਿ ਕਿ ਨਾ ਕੇਵਲ ਬੱਚਿਆਂ ਨੂੰ, ਕਿਉਂਕਿ ਬੱਚਿਆਂ ਨੂੰ ਥੋੜੀ ਜਿਹੀ ਕਿ ਮੈਚੁਰਿਟੀ ਘੱਟ ਹੁੰਦੀ ਹੈ, ਸਮਝ ਘੱਟ ਹੁੰਦੀ ਹੈ, ਲੇਕਿਨ ਐਜ਼ ਪੇਰੈਂਟਸ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਿਟੀ ਹੈ ਕਿ ਅਸੀਂ ਰਿਸਪੌਂਸਿਬਲ ਬਣੀਏ ਤੇ ਅਸੀਂ ਇਨਸ਼ੋਰ ਕਰੀਏ ਕਿ ਜਿਹੜੇ ਟ੍ਰੈਫਿਕ ਰੂਲਸ ਹੈ, ਕਿ ਜਿਹੜੇ ਜੋ ਵੀ ਰੂਲਸ ਹੈ ਟ੍ਰੈਫਿਕ ਪੁਲਿਸ ਵੱਲੋਂ ਬਣਾਏ ਗਏ ਨੇ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਰੈਗੂਲਰਲੀ ਫੋਲੋ ਕਰੀਏ।
ਜੀ, ਠੀਕ ਹੈ ਸਰ, thank you.
So.